ਜੰਗ ਲੜੋ ਬੇਈਮਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਜੱਗ ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਸਤਿਗੁਰੂ ਸਵਾਮੀ ਰਾਮਾਨੰਦ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਤਿਗੁਰੂ ਰਾਮਾਨੰਦ ਮਹਾਰਾਜ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਅੱਜ ਚਰਨ ਛੋਹ ਧਰਤੀ ਡੇਰਾ ਸਾਹਿਬ ਚੱਕ ਹਕੀਮ ਵਿਖੇ ਅੱਜ ਸਾਰੀਆਂ ਸੰਗਤਾਂ, ਸਾਰੀਆਂ ਵੱਖ-ਵੱਖ ਜਥੇਬੰਦੀਆਂ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਤ ਸੁਸਾਇਟੀ ਸਾਹਿਬ ਮਹਾਂਪੁਰਸ਼ ਅੱਜ ਇਸ ਧਰਤੀ ਦੇ ਉੱਤੇ ਪਹੁੰਚੇ। ਅੱਜ ਇਸ ਧਰਤੀ, ਇਸ ਗੁਰੂਆਂ ਦੀ ਚਰਨ ਛੋਹ ਧਰਤੀ ਤੋਂ ਆਸ਼ੀਰਵਾਦ ਲੈ ਕੇ ਸਾਰੀਆਂ ਸੰਗਤਾਂ ਅੱਜ ਚੰਡੀਗੜ੍ਹ ਨੂੰ ਚਾਲੇ ਪਾਉਣਗੇ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਮੌਲੀ ਮੌਲੀ ਵਿਖੇ ਵਿਕਾਸ ਨਗਰ ਜਾਗਰਣ ਚੰਡੀਗੜ੍ਹ ਵਿੱਚ ਹੈ, ਜਿਹਦਾ ਪਿਛਲੇ ਦਿਨੀ ਇੱਕ ਨੋਟਿਸ ਆਇਆਗਾ, ਨੋਟਿਸ ਆਇਆ ਸੀ। ਨੋਟਿਸ ਤੋਂ ਬਾਅਦ ਇੱਕ ਉੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ ਨੇ ਇੱਕ ਨੋਟਿਸ ਭੇਜਿਆ। ਨੋਟਿਸ ਦੇ ਵਿੱਚ ਜਦੋਂ ਸੰਗਤਾਂ ਦੇ ਵਿੱਚ ਰੂਬਰੂ ਕੀਤਾ ਤਾਂ ਸੰਗਤਾਂ ਦੇ ਜਿਹੜੇ ਹਿਰਦੇ ਬਲੂੰਦੜੇ ਗਏ ਔਰ ਸੰਗਤਾਂ ਨੇ ਗੁੱਸੇ ਦੇ ਵਿੱਚ ਆ ਕੇ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਮੀਟਿੰਗਾਂ ਕੀਤੀਆਂ, ਇੱਕ ਦੂਜੇ ਨਾਲ ਸਾਰਿਆਂ ਨੇ ਰਾਬਤਾ ਕਾਇਮ ਕੀਤਾ। ਜੋ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਉੱਥੇ ਮੰਦਿਰ ਹੈ ਔਰ ਹੋਰ ਵੀ ਮੰਦਿਰ ਹੈ ਔਰ ਸਾਡੇ ਮੁਸਲਮਾਨ ਭਾਈਚਾਰੇ ਦੀਆਂ ਮਸਜਿਦਾਂ ਵੀ ਹਨ, ਜਿਹੜੇ ਇੱਕ ਸੌ ਛੇ ਗੁਰੂ ਘਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਇੱਕ ਸੌ ਛੇ ਗੁਰੂ ਘਰ ਜਿਹੜੇ ਉੱਥੇ ਦੱਸਿਆ ਜਾ ਰਿਹਾ। ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਪਹਿਲਾਂ ਤਾਂ ਸਾਡਾ ਜਿਹੜਾ ਤੁਗਲਕਾਬਾਦ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਆਇਆ ਸੀ, ਉਹਦਾ ਜਿਹੜਾ ਸਾਨੂੰ ਹਜੇ ਤੱਕ ਨਹੀਂ ਮਿਲਿਆ। ਇਹ ਜਿਹੜੀਆਂ ਸਰਕਾਰਾਂ ਆ ਇਹ ਉਹ ਪੁਰਾਣੇ ਜਿਹੜੇ ਆ ਜ਼ਖਮ ਉਹ ਫੇਰ ਹਰੇ ਕਰ ਰਹੀਆਂ। ਅੱਜ ਉਹਦੇ ਗੁੱਸੇ ਦੇ ਵਿੱਚ ਸੰਗਤਾਂ ਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਅੱਜ ਚੰਡੀਗੜ੍ਹ ਨੂੰ ਕੂਚ ਕਰ ਰਹੀਆਂ ਔਰ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਧਰਤੀ ਜਿਹੜੀ ਆ, ਚਾਹੇ ਉੱਥੇ ਸਾਨੂੰ ਮੰਨ ਲਓ ਸੰਘਰਸ਼ ਕਰਨਾ ਪਵੇ, ਚਾਹੇ ਪਹਿਲਾਂ ਤਾਂ ਅਸੀਂ ਸਰਕਾਰਾਂ ਦੇ ਕੋਲ ਮਿੰਨਤ ਤਰਲਾ ਕਰਦੇ ਹਾਂ ਵੀ ਹਾਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਮੰਨ ਲਓ ਜਿਹੜਾ ਗੁਰੂ ਘਰ ਦੇ ਮੰਦਿਰ ਜਿਹੜੇ ਉਹ ਢਾਏ ਨਾ ਜਾਣ, ਸਗੋਂ ਹੋਰ ਵੀ ਵਧੀਆ ਸੁੰਦਰੀਕਰਨ ਬਣਾ ਕੇ ਸੰਗਤ ਨੂੰ ਦਿੱਤੇ ਜਾਣ, ਕਿਉਂਕਿ ਜਿਹੜੇ ਸੰਗਤਾਂ ਦੇ ਹਿਰਦੇ ਆ ਉਹਦੇ ਨਾਲ ਬਲੂੰਦੜ ਦੇ ਬਲੂੰਦੜੇ ਦੇ ਆ। ਜੇ ਗੁਰੂ ਜੇ ਸਰਕਾਰਾਂ ਟਸ ਤੋਂ ਮਸ ਨਾ ਹੋਈਆਂ ਤਾਂ ਜੋ ਅਗਲਾ ਸਮਾਜ ਦਾ ਫੈਸਲਾ ਹੋਵੇਗਾ ਉਹ ਜਲਦੀ ਸੁਣਾਇਆ ਜਾਵੇਗਾ। ਅੱਜ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਉੱਥੇ ਜਾ ਕੇ ਰੋਸ ਮੁਜ਼ਾਹਰਾ ਕਰਨਾ, ਪਰ ਕਿਸੇ ਨੇ ਵੀ ਕੋਈ ਸ਼ਰਾਰਤਬਾਜ਼ੀ ਨਹੀਂ ਕਰਨੀ, ਕਿਸੇ ਨੇ ਕੋਈ ਇੱਧਰ ਉੱਧਰ ਨਹੀਂ ਜਾਣਾ। ਜੋ ਉੱਥੇ ਜੋ ਜਥੇਬੰਦੀਆਂ ਦੇ ਪ੍ਰਧਾਨ ਆ, ਜੋ ਆਪ ਸੰਤ ਸਮਾਜ ਆ, ਜੋ ਮੈਨੇਜਮੈਂਟ ਆਪ ਜੀ ਨੂੰ ਵੱਲ ਉਹਦੇ ਬਾਰੇ ਦੱਸ ਚਾਨਣਾ ਪਾਉਣਗੇ, ਆਪਾਂ ਉਹਦੇ ਤੇ ਪਹਿਰਾ ਦੇਣਾ। ਜੈ ਗੁਰਦੇਵ, ਜੋ ਬੋਲੇ ਸੋ ਨਿਰਭੈ। ਜੈ ਭੀਮ।
ਬਾਬਾ ਜੀ, ਜਿੱਥੇ ਤੁਸੀਂ ਸਰਕਾਰਾਂ ਦੀ ਗੱਲ ਕਰਦੇ ਹੋ, ਇਸ ਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਚਾਹੇ ਕੇਂਦਰ ਸਰਕਾਰ ਚਾਹੇ ਪੰਜਾਬ ਸਰਕਾਰ ਆ, ਉੱਥੇ ਆਪਣੇ ਐਸਸੀ ਸਮਾਜ ਦੇ ਨੁਮਾਇੰਦੇ ਬੈਠੇ, ਮੈਂਬਰ ਆਫ ਪਾਰਲੀਮੈਂਟ ਬੈਠੇ, ਕੈਬਨਿਟ ਮੰਤਰੀ ਬੈਠੇ ਆ, ਉਹਨਾਂ ਦੇ ਹੁੰਦੇ ਹੁੰਦੇ ਹੋਏ ਇਹ ਗੁਰੂ ਘਰ ਢਾਉਣ ਦੇ ਨੌਬਤ ਆ ਜਾਏ, ਉਹਨਾਂ ਨੂੰ ਐਸਸੀ ਸਮਾਜ ਦੇ ਜਿਹੜੇ ਨੁਮਾਇੰਦਗੀ ਕਰਦੇ ਉਹਨਾਂ ਨੂੰ ਕੀ ਸੁਨੇਹਾ ਆ?
ਉਹਨਾਂ ਨੂੰ ਇਹ ਤਾਂ ਆਪਣੇ ਆਪ ਹੀ ਚਾਹੀਦਾ ਵੀ ਜੇ ਅੱਜ ਉਹਨਾਂ ਨੂੰ ਅਹੁਦਿਆਂ ਤੇ ਬੈਠੇ ਆ, ਸਾਨੂੰ ਸੰਵਿਧਾਨਕ ਤੌਰ ਦੇ ਉੱਤੇ ਉਹ ਹੱਕ ਹਕੂਕ ਮਿਲੇ ਆ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ, ਜਿਨ੍ਹਾਂ ਨੇ ਸੰਘਰਸ਼ ਸਾਡੇ ਸਮਾਜ ਦੇ ਲੜਿਆ, ਔਰ ਉਹੀ ਜਿਹੜੀ ਸੋਚ ਆ ਡਾਕਟਰ ਬਾਬਾ ਸਾਹਿਬ ਨੇ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਅਪਣਾਈ ਆ। ਔਰ ਜੇ ਅੱਜ ਇਹ ਇਹ ਉੱਥੇ ਤੱਕ ਉਹਨਾਂ ਦੇ ਸੰਵਿਧਾਨਕ ਤੌਰ ਦੇ ਉੱਤੇ ਪਹੁੰਚੇ ਆ, ਤੇ ਇਹਨਾਂ ਨੂੰ ਆਪਣੇ ਆਪ ਚਾਹੀਦਾ, ਇਹਨਾਂ ਨੂੰ ਕਿਸੇ ਦੱਸਣ ਦਾ ਤਾਂ ਕੰਮ ਨਹੀਂ ਇਹ ਕਿਹੜਾ ਕੋਈ ਅਨਪੜ੍ਹ ਆ ਜਾਂ ਪੜ੍ਹੇ ਪੜ੍ਹੇ ਲਿਖੇ ਆ, ਵੀ ਇਹਨਾਂ ਨੂੰ ਤਾਂ ਆਪ ਲੋਕਾਂ ਦੇ ਅੱਗੇ ਮੂਹਰੇ ਹੋ ਕੇ ਅੱਗੇ ਆਉਣਾ ਚਾਹੀਦਾ। ਉਹਨਾਂ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਨੂੰ ਜਿਹੜਾ ਗੁਰੂ ਰਵਿਦਾਸ ਗੁਰੂ ਘਰ ਦੇ ਉੱਤੇ ਵਿੱਚ ਆਉਣਾ ਚਾਹੀਦਾ, ਉੱਥੇ ਸਾਰੇ ਸ਼ਮੂਲੀਅਤ ਕਰਨੀ ਚਾਹੀਦੀ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਵਿੱਚ ਬੈਠਾ, ਪਰ ਉਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਜਿਹੜੇ ਸਰਕਾਰਾਂ ਨੂੰ ਆਪਣੇ ਆਪ ਲਿਖ ਕੇ ਦੇਣ ਔਰ ਗੁਰੂ ਘਰ ਜਿਹੜਾ ਉਹ ਟੁੱਟੇ ਨਾ, ਸੰਗਤ ਦੇ ਮਤਲਬ ਉੱਥੇ ਹੋਰ ਵੀ ਸ਼ਰਧਾ ਭਾਵਨਾ ਬਣੇ। ਜੈ ਗੁਰਦੇਵ, ਧੰਨਵਾਦ।
ਸੋ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਥਾਨ ਹੈ, ਜੋ ਉੱਨੀ ਸੌ ਨੜਿਨਵੇਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜੀ ਪੰਜਾਬ ਦੀ ਸਾਡੀ ਰਾਜਧਾਨੀ ਆ, ਜਿੱਥੇ ਵਿਕਾਸ ਨਗਰ ਮੌਲੀ ਜਾਗਰਣ ਦੇ ਵਿੱਚ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਚੌਵੀ ਪੱਚੀ ਸਾਲ ਪੁਰਾਣਾ ਜਿਹੜਾ ਗੁਰੂ ਘਰ ਆ, ਉਹਨੂੰ ਜਿਹੜਾ ਦੋ ਹਜ਼ਾਰ ਛੇ ਦੇ ਵਿੱਚ ਵੀ ਇਹ ਮੁੱਦਾ ਉੱਠਿਆ ਸੀ, ਦੋ ਹਜ਼ਾਰ ਨੌ ਦੇ ਵਿੱਚ ਉੱਠਿਆ, ਹੁਣ ਚੌਵੀ 'ਚ ਜਾ ਕੇ ਜਿਹੜਾ ਨੋਟੀਫਿਕੇਸ਼ਨ ਆ ਕਾਰਪੋਰੇਸ਼ਨ ਚੰਡੀਗੜ੍ਹ ਨੇ ਸਾਡੇ ਗੁਰੂ ਘਰਾਂ ਦੇ ਬਾਹਰ ਲਾਇਆ। ਉਸ ਤੋਂ ਬਾਅਦ ਅਠਵੰਜਾ ਸੈਕਟਰ ਵਿੱਚ ਵੀ ਗੁਰੂ ਰਵਿਦਾਸ ਮਹਾਰਾਜ ਦਾ ਸਥਾਨ ਆ, ਉੱਥੇ ਵੀ ਜਿਹੜਾ ਨੋਟੀਫਿਕੇਸ਼ਨ ਲਾਇਆ ਗਿਆ ਅਤੇ ਸੱਤ ਜਿਹੜੇ ਮੰਦਿਰ ਆ ਭਗਵਾਨ ਬਾਲੀ ਮਹਾਰਾਜ ਦੇ ਆ, ਉਹਨਾਂ ਦੇ ਵੀ ਜਿਹੜਾ ਮੰਦਿਰਾਂ ਦੇ ਬਾਹਰ ਨੋਟੀਫਿਕੇਸ਼ਨ ਲਾਇਆ ਗਿਆ। ਉਸ ਤੋਂ ਬਾਅਦ ਮੌਕੇ ਤੇ ਜਾ ਕੇ ਉੱਥੇ ਤੀਹ ਤਰੀਕ ਦੀ ਮੀਟਿੰਗ ਦਾ ਜਿਹੜਾ ਅਸੀਂ ਤੈਅ ਕੀਤਾ ਸੀ, ਸਾਡੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਮਹਾਰਾਜ ਜੀ, ਇਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਉੱਥੇ ਤੀਹ ਤਰੀਕ ਦੀ ਜਿਹੜੀ ਮੀਟਿੰਗ ਆ ਉਹ ਫਿਕਸ ਕੀਤੀ ਗਈ ਅਤੇ ਮਹਾਰਾਜ ਜੀ ਨੇ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਤੋਂ, ਸਾਡੇ ਬਾਬਾ ਜੀ ਖਜ਼ਾਨਚੀ ਸੰਤ ਮਹਿੰਦਰਪਾਲ ਜੀ, ਸੰਤ ਜਸਵਿੰਦਰ ਸਿੰਘ ਜੀ, ਸਾਡੇ ਪੰਡਵਾ ਡੇਰੇ ਤੋਂ ਸਾਡੇ ਗੁਰਦੀਪ ਗਿਰੀ ਜੀ ਮਹਾਰਾਜ, ਦੇਸਰਾਜ ਜੀ ਮਹਾਰਾਜ, ਸਾਰੇ ਮਹਾਂਪੁਰਸ਼ਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਆਪਣੀ ਸੰਗਤਾਂ ਨੂੰ ਅਪੀਲ ਕੀਤੀ ਅਤੇ ਆਵਾਦਾਨ ਮਹਾਰਾਜ ਦੇ ਸੰਤ ਜਿਹੜਾ ਨਿਰਮਲ ਸਿੰਘ ਜੀ ਆ, ਉਹਨਾਂ ਨੇ ਵੀ ਕਿਹਾ। ਸੋ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਮਹਾਰਾਜ ਡੇਰਾ ਸੱਚਖੰਡ ਬੱਲਾਂ, ਜੋ ਰਵਿਦਾਸੀਆ ਸਮਾਜ ਸਾਡੇ ਧੁਰਾ ਵੀ ਹਨ, ਜੋ ਭਾਰਤ ਵਿਦੇ ਪੂਰੇ ਦੇਸ਼ ਵਿਦੇਸ਼ ਵਿੱਚ ਅੰਮ੍ਰਿਤਬਾਣੀ ਦਾ ਪ੍ਰਚਾਰ ਪ੍ਰਸਾਰ ਡੇਰਾ ਸੱਚਖੰਡ ਬੱਲਾਂ ਦੇ ਰਹਿਨੁਮਾਈ 'ਚ ਹੋ ਰਿਹਾ। ਮਹਾਰਾਜ ਨੂੰ ਵੀ ਦੱਸਿਆ ਵੀ ਤੀਹ ਤਰੀਕ ਦੀ ਮੀਟਿੰਗ ਰੱਖੀ ਆ ਤੇ ਸਾਡੇ ਬਹੁਤ ਸਤਿਕਾਰਯੋਗ ਅੰਕਲ ਚੀਮਾ ਜੀ, ਉਹਨਾਂ ਨੇ ਜਿੰਨੇ ਸਾਡੇ ਡੇਰੇ ਦੇ ਸੇਵਾਦਾਰ ਸੀ, ਜਿਨ੍ਹਾਂ ਸੰਗਤਾਂ, ਉਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਸਾਰੇ ਜਣੇ ਆ ਜਿਹੜੇ ਮੋਹਾਲੀ ਵੇਰਕਾ ਚੌਂਕ ਦੇ ਨਾਲ ਜਿਹੜਾ ਦਾਣਾ ਮੰਡੀ ਵਿੱਚ ਪਹੁੰਚਣਾ। ਸੋ ਸਾਰੀਆਂ ਸੰਗਤਾਂ ਜਿਹੜੀਆਂ ਸਿੱਧੀਆਂ ਉੱਥੇ ਪਹੁੰਚੀਆਂ। ਸੋ ਅੱਜ ਚੱਕ ਕੀਮ ਤੋਂ ਅਸੀਂ ਕਿਹਾ ਸੀ ਵੀ ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਹੁਸ਼ਿਆਰਪੁਰ ਤੇ ਜ਼ਿਲ੍ਹਾ ਕਪੂਰਥਲੇ ਸੰਗਤ ਜਿਹੜੀ ਆ, ਜਿਨ੍ਹਾਂ ਕੋਲ ਗੱਡੀਆਂ ਸਾਧਨ ਹੈਗੇ ਉਹ ਪਹੁੰਚਣ, ਜਿਨ੍ਹਾਂ ਕੋਲ ਨਹੀਂ ਹੈਗੇ ਉਹਨਾਂ ਲਈ ਅਸੀਂ ਜਿਹੜਾ ਵੀਹ ਬੱਸਾਂ ਕੀਤੀਆਂ ਸੀ, ਜਿਨ੍ਹਾਂ ਦੇ ਵਿੱਚੋਂ ਪੰਜ ਬੱਸਾਂ ਦੀ ਸੇਵਾ ਜਿਹੜੀ ਆ ਗਲੋਬਲ ਰਵਿਦਾਸੀਆ ਆਰਗੇਨਾਈਜੇਸ਼ਨ, ਜੋ ਇਟਲੀ ਅਤੇ ਯੂਰਪ ਦੀਆਂ ਸਾਰੀਆਂ ਸਭਾਵਾਂ ਜਿੰਨੀਆਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਮੰਨਣ ਵਾਲੀਆਂ, ਉਹਨਾਂ ਨੇ ਪੰਜ ਸੇਵਾ ਪੰਜ ਬੱਸਾਂ ਦੀ ਸੇਵਾ ਕੀਤੀ ਹੈ ਤੇ ਪੰਜ ਜਿਹੜਾ ਯੂਏਈ ਕਮੇਟੀ ਦੇ ਜਿਹੜੇ ਰਾਮਪਾਲ ਜੀ ਆ, ਉਹਨਾਂ ਦੀ ਸਮੁੱਚੀ ਟੀਮ, ਨਿਰਮਲ ਜੀ ਆ ਅਤੇ ਹੋਰ ਜਿਹੜੇ ਯੂਏਈ ਕਮੇਟੀ ਦੇ ਸਾਰੇ ਮੈਂਬਰ ਆ, ਉਹਨਾਂ ਨੇ ਬੱਸ ਜਿਹੜੀ ਪੰਜ ਸੇਵਾ ਜਿਹੜੀ ਪੰਜ ਬੱਸਾਂ ਦੀ ਸੇਵਾ ਕੀਤੀ। ਤੇ ਬਾਕੀ ਜਿਹੜੀਆਂ ਦਸ ਦਸ ਬੱਸਾਂ ਆ, ਉਹ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜਾ ਅਸੀਂ ਦਸ ਬੱਸਾਂ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਤੇ ਜਿਹੜੀਆਂ ਬੱਸਾਂ ਜਿਹੜੇ ਸਾਡੇ ਨਾਲ ਜੁੜੇ ਆ, ਇਕੱਲੇ ਆਪਣੇ ਟਾਈਗਰ ਫੋਰਸ ਦੇ ਨਹੀਂ, ਬਹੁਤ ਜਿਹੜੇ ਦੂਜੇ ਕਾਸਟ ਦੇ ਲੋਕ ਸੀਗੇ, ਉਹਨਾਂ ਨੇ ਸਾਨੂੰ ਜਿਹੜਾ ਫੰਡ ਦਿੱਤਾ, ਕਿਸੇ ਨੇ ਦੋ ਹਜ਼ਾਰ, ਕਿਸੇ ਨੇ ਪੰਜ ਹਜ਼ਾਰ, ਕਿਸੇ ਨੇ ਛੇ ਹਜ਼ਾਰ, ਕਿਸੇ ਨੇ ਪਾਣੀ ਦਾ, ਕਿਸੇ ਨੇ ਕੁਛ। ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਡਾ ਨਾਮ ਜਿਹੜਾ ਆ ਉਹ ਅਸੀਂ ਤੁਹਾਨੂੰ ਮੰਨਦੇ ਹਾਂ, ਗੁਰੂ ਰਵਿਦਾਸ ਟਾਈਗਰ ਫੋਰਸ ਦੇ ਮੈਂਬਰਾਂ ਨੂੰ ਮੰਨਦੇ ਹਾਂ, ਸਾਡਾ ਤੁਸੀਂ ਨਾਂ ਨਹੀਂ ਲੈਣਾ। ਉਹ ਜਿਹੜੀਆਂ ਦਸ ਬੱਸਾਂ ਦੀ ਸੇਵਾ ਸੀਗੀ, ਉਹਨਾਂ ਨੇ ਗੁਪਤ ਜਿਹੜਾ ਰੱਖਿਆ ਵੀ ਸਾਡਾ ਨਾਂ ਨਹੀਂ ਬੋਲਣਾ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਅਤੇ ਸਾਰੇ ਮਹਾਂਪੁਰਸ਼ਾਂ ਦਾ ਵੀ। ਬੁੱਗੀ ਚਿੱਟੀ ਤੋਂ ਸਾਡੇ ਵਾਲਮੀਕ ਮਹਾਰਾਜ ਦੇ ਜਿਹੜੇ ਪ੍ਰਚਾਰ ਕਰ ਰਹੇ ਆ ਸੰਤ ਪ੍ਰਗਟਨਾਥ ਜੀ, ਉਹਨਾਂ ਨੇ ਵੀ ਸੰਗਤਾਂ ਨੂੰ ਅਪੀਲ ਕੀਤੀ ਸੀ ਤੇ ਅੰਮ੍ਰਿਤਸਰ ਦੇ ਵਿੱਚ ਸੰਤ ਗਿਰਧਾਰੀ ਨਾਥ ਜੀ ਜੋ ਵਾਲਮੀਕ ਮਹਾਰਾਜ ਦੇ ਆਸ਼ਰਮ ਦੇ ਚਲਾਉਂਦੇ ਪਏ ਆ, ਉਹਨਾਂ ਨੇ ਵੀ ਜਿਹੜੀਆਂ ਸੰਗਤਾਂ ਸਿੱਧੀਆਂ ਜਿਹੜੀਆਂ ਭੇਜੀਆਂ ਉੱਥੇ ਕੋਸ਼ਿਸ਼ ਕੀਤੀ ਆ ਵੀ ਸਾਰੀ ਸੰਗਤਾਂ ਪਹੁੰਚੂਗੀਆਂ। ਸੋ ਅੱਜ ਜਿਹੜਾ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚੋਂ ਗੁਰੂ ਰਵਿਦਾਸ ਟਾਈਗਰ ਦੇ ਫੋਰਸ ਦੇ ਸਾਰੇ ਜਿਹੜੇ ਅਹੁਦੇਦਾਰ ਆ, ਚਾਹੇ ਉਹ ਬਟਾਲੇ ਤੋਂ ਆ, ਚਾਹੇ ਫਿਰੋਜ਼ਪੁਰ ਤੋਂ ਆ, ਚਾਹੇ ਫਾਜ਼ਿਲਕਾ ਤੋਂ ਆ, ਚਾਹੇ ਪਠਾਨਕੋਟ ਤੋਂ ਆ, ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਆ ਜਿੰਨੀ ਉਹਨਾਂ ਦੀ ਸ਼ਮਤਾ ਸੀ ਉਹਦੇ ਮੁਤਾਬਕ ਜਿਹੜੇ ਸਾਰੇ ਸਾਥੀ ਸੰਗਤ ਪਹੁੰਚ ਰਹੇ ਆ। ਸੋ ਅੱਜ ਮੈਂ ਇਸ ਗੱਲ ਨੂੰ ਮੰਨਦਾ ਵੀ ਜਿਹੜੇ ਲੋਕ ਜੁੜੇ ਆ ਉਹ ਕਿਸੇ ਨਿੱਜੀ ਕਿਸੇ ਬੰਦੇ ਨਾਲ ਨਹੀਂ, ਇਹ ਜਿੰਨੇ ਵੀ ਸਾਡੇ ਮਹਾਂਪੁਰਸ਼ਾਂ ਦੇ ਡੇਰੇ ਆ ਉਹਨਾਂ ਦੇ ਨਾਲ ਜੁੜੇ ਆ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਪਰ ਜਿਹੜੇ ਸਾਰੇ ਲੋਕ ਅੱਜ ਇਕੱਤਰਿਤ ਹੋਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਜਿਹੜਾ ਸੰਘਰਸ਼ ਆ ਬੜਾ ਵੱਡੇ ਸੰਘਰਸ਼ ਅੱਜ ਹੋਵੇਗਾ। ਸੋ ਚੰਡੀਗੜ੍ਹ ਦੀ ਧਰਤੀ ਦੇ ਉੱਤੇ ਦਸ ਹਜ਼ਾਰ ਤੋਂ ਉੱਪਰ ਬੰਦਾ ਜਿਹੜਾ ਉੱਥੇ ਇਕੱਠ ਜਿਹੜਾ ਉਹ ਅੱਜ ਦੇਖਣ ਨੂੰ ਮਿਲੂਗਾ। ਸੋ ਇਹ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਬੈਨਰ ਥੱਲੇ, ਭਗਵਾਨ ਬਾਲੀ ਮਹਾਰਾਜ ਦੇ ਬੈਨਰ ਥੱਲੇ ਅਤੇ ਜਿਹੜੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ, ਡੇਰਾ ਸੱਚਖੰਡ ਬੱਲਾ ਅਤੇ ਸਾਰੇ ਜਿਹੜੇ ਸਾਧ ਪੁਰਸ਼ ਆ, ਚਾਹੇ ਆਸ਼ਰਮ ਤੋਂ, ਭਗਵਾਨ ਬਾਲੀ ਆਸ਼ਰਮ ਤੋਂ, ਸਾਰਿਆਂ ਦਾ ਸੰਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਮਰਥਨ ਕੀਤਾ। ਤੇ ਇਦਾਂ ਹੀ ਆਪਾਂ ਕਹਿੰਦੇ ਆ ਵੀ ਜਦੋਂ ਕਿਤੇ ਭੀੜ ਪੈਂਦੀ ਆ ਵੀ ਆਪਾਂ ਸਾਰੇ ਜਣੇ ਹਰ ਦਿਨ ਬੈਨਰ ਥੱਲੇ, ਭਗਵਾਨ ਬਾਲੀ ਮਹਾਰਾਜ ਦੇ ਬੈਨਰ ਥੱਲੇ ਇਦਾਂ ਇਕੱਤਰ ਹੋ ਕੇ ਆਪਾਂ ਅੱਗੇ ਚੱਲੀਏ। ਹੁਣ ਆਪਾਂ ਗੁਰੂ ਰਵਿਦਾਸ ਮਹਾਰਾਜ ਦੇ ਸਾਰੇ ਕੇ ਜਿਹੜਾ ਆਪਾਂ ਇੱਥੋਂ ਜਿਹੜਾ ਚੱਕ ਹਕੀਮ ਫਗਵਾੜੇ ਤੋਂ ਚੱਲ ਕੇ ਆਪਾਂ ਮੋਹਾਲੀ ਜਿਹੜਾ ਵੇਰਕਾ ਚੌਂਕ ਹੈ, ਉਹਦੇ ਨਾਲ ਅਨਾਜ ਮੰਡੀ ਸਾਡੇ ਇੰਤਜ਼ਾਰ ਕਰ ਰਹੇ ਆ, ਆਪਾਂ ਉੱਥੇ ਪਹੁੰਚਣਾ ਤੇ ਬਾਰਾਂ ਇੱਕ ਵਜੇ ਜਿਹੜੀ ਮੀਟਿੰਗ ਆ ਉਹ ਚੰਡੀਗੜ੍ਹ ਸ਼ੁਰੂ ਕਰਨੀ ਆ। ਸੋ ਸਾਰੇ ਜਿਹੜੇ ਸਾਥੀ ਇੱਥੇ ਪਹੁੰਚੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਰਿਆਂ ਨੂੰ ਜੈ ਗੁਰਦੇਵ।
ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।